ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਮਕਰੋਨੀ ਬਣਾਉਣਾ। ਪਾਣੀ ਆਪਾਂ ਗਰਮ ਹੋਣ ਵਾਸਤੇ ਰੱਖ ਲਿਆ ਜੀ। ਪਾਣੀ ਨੂੰ ਥੋੜ੍ਹਾ ਜਿਹਾ ਜਦੋਂ ਉਬਾਲ ਤੇ ਹੋ ਜੇ ਵੀ, ਉਦੋਂ ਆਪਾਂ ਪਾਉਣਾ ਗਾ ਉਹਦੇ ਵਿੱਚ ਮਕਰੋਨੀ। ਤੇ ਆਪਾਂ ਹੁਣ 1.5 ਕੁ ਕੌਲੀ ਮਕਰੋਨੀ ਦੀ ਪਾ ਲਈ ਜੀ। ਉਹ ਆਪਾਂ ਵੀ ਜਿੰਨਾ ਆਪਾਂ ਨੂੰ ਚਾਹੀਦੀ ਹੈ ਵੀ ਆਪਾਂ ਹਿਸਾਬ ਨਾਲ ਬਣਾਉਣੀ, ਉਨੀ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ 1-2 ਮਿੰਟ ਲਈ ਪਾਣੀ ਦੇ ਵਿੱਚ ਉਬਾਲ ਦਵਾਵਾਂਗੇ, ਥੋੜ੍ਹਾ ਜਿਹਾ ਨਮਕ ਪਾ ਦਿਆਂਗੇ, ਇੰਨੇ ਨਾਲ ਇਹ ਨਰਮ ਛੇਤੀ ਹੋ ਜੂਗੀ ਜੀ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ 1-2 ਮਿੰਟਾਂ ਲਈ, ਬਸ ਨਰਮ ਹੋ ਜੂਗੀ। ਤੇ ਸਾਡੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ, ਲਾਈਕ ਵੀ ਕਰਨਾ, ਸਬਸਕ੍ਰਾਈਬ ਵੀ ਕਰਨਾ ਤੇ ਸਪੋਰਟ ਕਰਨਾ ਜੀ। ਸਾਨੂੰ ਬਹੁਤ ਜ਼ਰੂਰਤ ਹੈ ਤੁਹਾਡੀ ਸਪੋਰਟ ਦੀ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲਓ ਜੀ, ਬਸ ਹੁਣ ਆਪਣੀ ਮਕਰੋਨੀ ਤਿਆਰ ਆ ਜੀ। ਥੋੜ੍ਹਾ ਜਿਹਾ ਸੇਕ ਲੱਗਦਾ ਤੇ ਆਪਾਂ ਹੁਣ ਇੱਥੇ ਦੇਖ ਲੈਂਦੇ ਹਾਂ ਜੀ ਥੋੜ੍ਹਾ ਜਿਹਾ ਕਰਦ ਨਾਲ, ਬਸ ਬਣ ਚੁੱਕੀ ਹੈ ਜੀ, ਮਾੜਾ ਜਿਹਾ ਸੇਕ ਲੱਗਦਾ। ਤੇ ਇਹ ਖਾਣ 'ਚ ਬਹੁਤ ਵਧੀਆ ਬਣਦੀ ਹੈ ਜੀ, ਬਾਕੀ ਹਲਕੀ ਫੁਲਕੀ ਹੁੰਦੀ ਹੈ ਵੀ ਜਿਵੇਂ ਬੱਚੇ ਦੁਕਾਨਾਂ ਤੋਂ ਚੀਜ਼ਾਂ ਲੈ ਕੇ ਖਾਂਦੇ ਆ, ਉਹਨਾਂ ਨਾਲੋਂ ਬਹੁਤ ਵਧੀਆ ਹੁੰਦੀ ਹੈ ਜੀ। ਜਿਵੇਂ ਸ਼ਾਮ ਨੂੰ ਬੱਚੇ ਵੀ ਭੁੱਖ ਵਾਲੇ ਮੰਗਦੇ ਆ, ਉਦੋਂ ਬਣਾ ਕੇ ਦਿੱਤੀ ਜਾਂਦੀ ਹੈ ਜੀ। ਤਾਂ ਕਰਕੇ ਫਿਰ ਇਹ ਆਪਾਂ ਨੂੰ ਘਰ ਵਿੱਚ ਬਣਾਉਣੀ ਬਹੁਤ ਵਧੀਆ ਲੱਗਦੀ ਹੈ ਜੀ। ਬਾਕੀ ਆਪਾਂ ਆਪਦੇ ਸਵਾਦ ਅਨੁਸਾਰ ਸਮਾਨ ਪਾ ਸਕਦੇ ਹਾਂ ਜੀ, ਆਪਣੇ ਧਿਆਨ ਵਿੱਚ ਰੱਖ ਕੇ। ਬਾਹਰਲੀ ਚੀਜ਼ ਦਾ ਆਪਾਂ ਨੂੰ ਕੀ ਪਤਾ ਹੁੰਦਾ ਜੀ ਕਿਹੋ ਜਿਹੀ ਬਣੀ ਵੀ ਹੈ, ਕੀ ਉਹਦੇ ਵਿੱਚ ਪਾਇਆ ਵਾ ਜੀ। ਹੁਣ ਆਪਾਂ ਕੜਾਹੀ ਵਿੱਚ ਤੇਲ ਪਾ ਲਾਂਗੇ ਥੋੜ੍ਹਾ ਜਿਹਾ ਗਰਮ ਕਰਨ ਵਾਸਤੇ ਸਰ੍ਹੋਂ ਦਾ। ਤੇ ਬਾਕੀ ਆਪਾਂ ਆਪਦੇ ਲੋੜ ਅਨੁਸਾਰ ਵੀ ਹਿਸਾਬ ਨਾਲ ਵੀ ਜਿਵੇਂ ਰਿਫਾਇੰਡ ਪਾਉਣਾ ਜਾਂ ਘਿਓ ਪਾਉਣਾ ਦੇਸੀ, ਵੀ ਉਹ ਆਪਾਂ ਜਿਵੇਂ ਆਪਾਂ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ ਖਾਣ ਦੇ ਵਿੱਚ, ਉਹ ਆਪਾਂ ਪਾ ਸਕਦੇ ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਨੂੰ ਕਲਕਾ ਲਾਂਗੇ ਜੀ, ਕੱਚਾਪਣ ਜਿਹਾ ਨਹੀਂ ਆਉਂਦਾ। ਤੇ ਹੁਣ ਆਪਾਂ ਆਪਦੇ ਹਿਸਾਬ ਦਾ ਵੀ ਜੀਰਾ ਪਾ ਸਕਦੇ ਹਾਂ ਜੀ, ਜਮੈਣ ਪਾ ਸਕਦੇ ਹਾਂ। ਹੁਣ ਆਪਾਂ ਪਿਆਜ਼ ਪਾ ਦਿਆਂਗੇ ਇੱਥੇ ਜੀ ਇਹਦੇ ਵਿੱਚ, ਟਮਾਟਰ, ਹਰੀ ਮਿਰਚ, ਉਹ ਆਪਾਂ ਆਪਦੀ ਲੋੜ ਅਨੁਸਾਰ ਪਾ ਸਕਦੇ ਹਾਂ। ਇਹਦੇ ਵਿੱਚ ਸਬਜ਼ੀਆਂ ਵੀ ਪੈ ਜਾਂਦੀਆਂ ਜੀ, ਜਿਵੇਂ ਗਾਜਰਾਂ ਹੋ ਗਈਆਂ, ਮਟਰ ਹੋ ਗਏ, ਸ਼ਿਮਲਾ ਮਿਰਚ ਹੋ ਗਈ ਜੀ। ਹੁਣ ਗਰਮੀ ਦਾ ਮਹੀਨਾ ਜੀ ਤੇ ਗਾਜਰਾਂ ਵਗੈਰਾ ਆਪਣੇ ਮਿਲਦੀਆਂ ਨਹੀਂ ਜੀ, ਬਜ਼ਾਰੂ ਹੋਰ ਹੀ ਹੁੰਦੀਆਂ। ਤੇ ਬਾਕੀ ਜੀ ਆਪਣੇ ਘਰ ਇੰਨਾ ਕੁ ਸਮਾਨ ਸੀ, ਆਪਾਂ ਪਿਆਜ਼, ਟਮਾਟਰ ਤੇ ਇਹ ਪਾਈ ਹਰੀ ਮਿਰਚ ਜੀ। ਤੇ ਇਹਨੂੰ ਆਪਾਂ ਹੁਣ 1-2 ਮਿੰਟਾਂ ਲਈ ਭੁੰਨ ਲਾਂਗੇ ਜੀ। ਇਹਨੂੰ ਆਪਾਂ ਜ਼ਿਆਦਾ ਨਹੀਂ ਗਾਲਣਾ ਗਾ ਗੰਢਿਆਂ ਨੂੰ, ਤੇ ਥੋੜ੍ਹਾ ਜਿਹਾ ਆਪਾਂ ਸੇਕ ਲਵਾਵਾਂਗੇ, ਖੜ੍ਹਵਾਂ ਜਿਹਾ ਰੱਖਾਂਗੇ, ਤੇ ਤਾਂ ਕਿ ਇਹਦਾ ਕੱਚਾਪਣ ਜਿਹਾ ਵੀ ਪਿਆਜ਼ ਦਾ ਖਤਮ ਹੋ ਜੇ। ਤੇ ਟਮਾਟਰ ਪਾ ਲਿਆ ਜੀ। ਲਸਣ ਪਾਉਣੀ ਹੋਵੇ ਤਾਂ ਆਪਾਂ ਕੁੱਟ ਕੇ ਪਾ ਸਕਦੇ ਹਾਂ ਜੀ ਲਸਣ ਨੂੰ, ਜੇ ਤੁਹਾਨੂੰ ਪਸੰਦ ਹੋਵੇ ਲਸਣ ਖਾਣਾ। ਤੇ ਵੀ ਕਈ ਵਾਰ ਬੱਚੇ ਕਹਿ ਦਿੰਦੇ ਵੀ ਲਸਣ ਨਹੀਂ ਖਾਣੀ, ਸਮੈਲ ਆਉਂਦੀ ਆ, ਫਿਰ ਇਸ ਕਰਕੇ ਆਪਾਂ ਸਕਿੱਪ ਕਰ ਸਕਦੇ ਹਾਂ ਲਸਣ ਤਾਂ।
ਵੀ ਆਪਾਂ ਆਪਦੇ ਹਿਸਾਬ ਨਾਲ ਚੀਜ਼ਾਂ ਪਾ ਸਕਦੇ ਹਾਂ। ਤੇ ਲਓ ਜੀ, ਹੁਣ 1-2 ਮਿੰਟ ਆਪਾਂ ਇਹਨੂੰ ਪਕਾਉਂਦੇ ਹਾਂ ਤੇ ਇਹਦੇ ਵਿੱਚ ਹੀ ਹੁਣ ਆਪਾਂ ਵੀ ਆਪਣੇ ਲੋੜ ਮੁਤਾਬਕ ਵੀ ਮਸਾਲੇ ਪਾ ਦਿਆਂਗੇ, ਮਿਰਚ ਪਾ ਦਿਆਂਗੇ ਲੋੜ ਮੁਤਾਬਕ, ਹਲਦੀ ਪਾਵਾਂਗੇ, ਨਮਕ ਪਾਵਾਂਗੇ ਤੇ ਇੱਕ ਆਪਾਂ ਸੁੱਕੀ ਮੇਥੀ ਸੁਕਾਈ ਵੀ ਹੈ ਥੋੜ੍ਹੀ ਜਿਹੀ, ਉਹ ਪਾ ਲਾਂਗੇ। ਤੇ ਬਾਕੀ ਜੇ ਆਪਾਂ ਅੰਬ ਦਾ ਚੂਰਨ ਹੁੰਦਾ ਹੈ ਉਹ ਪਾ ਸਕਦੇ ਹਾਂ, ਗਰਮ ਮਸਾਲੇ ਹੁੰਦੇ ਆ ਉਹ ਪਾ ਸਕਦੇ ਹਾਂ। ਵੈਸੇ ਗਰਮ ਮਸਾਲਿਆਂ ਨੂੰ ਜੀ ਇੱਥੇ ਮੈਂ ਤਾਂ ਬਿਹਤਰ ਸਮਝਦੀ ਹਾਂ ਵੀ ਮੇਥੀ ਵਗੈਰਾ ਆਪਣੇ ਘਰੇ ਮਸਾਲੇ ਤਿਆਰ ਕਰੇ ਹੋਣ, ਉਹ ਪਾਏ ਜਾਣ ਜੀ, ਤਾਂ ਕਿ ਬੱਚਿਆਂ ਨੂੰ ਵੀ ਖਾਣ ਵਿੱਚ ਵਧੀਆ ਵੀ ਕੋਈ ਸਿਹਤ ਨੂੰ ਹਾਨੀਕਾਰਕ ਨਹੀਂ ਹੁੰਦੀ। ਤਾਂ ਕਰਕੇ ਜੀ ਆਪਾਂ ਘਰ ਵਿੱਚ ਹੀ ਵੱਧ ਤੋਂ ਵੱਧ ਬੱਚਿਆਂ ਨੂੰ ਚੀਜ਼ ਬਣਾ ਕੇ ਦੇ ਸਕੀਏ। ਤੇ ਇਸ ਕਰਕੇ ਆਪਾਂ ਘਰ ਵਿੱਚ ਹੀ, ਤੇ ਜ਼ਰੂਰ ਦੱਸਣਾ ਜੀ ਆਪਣੀ ਕਿਵੇਂ ਲੱਗੀ ਜੀ ਵੀਡੀਓ, ਤਾਂ ਕਿ ਆਪਾਂ ਅੱਗੇ ਤੋਂ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਦਿਖਾ ਸਕੀਏ ਜੀ, ਜੋ ਆਪਣੀ ਸਿਹਤ ਲਈ ਚੰਗੀਆਂ ਹੋਣ, ਘਰ ਵਿੱਚ ਹਲਕੀਆਂ ਫੁਲਕੀਆਂ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਢੱਕ ਦਿਆਂਗੇ ਜੀ ਮਾੜਾ ਜਿਹਾ। ਹੁਣ ਆਪਾਂ 1-2 ਮਿੰਟ ਲਈ ਇਹਨੂੰ ਹਿਲਾਉਂਦੇ ਜਾਂਦੇ ਹਾਂ ਹੌਲੀ ਹੌਲੀ। ਪਾਣੀ ਪਾ ਕੇ ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਾਂਗੇ। ਇਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮੈਕਰੋਨੀ। ਹੁਣ ਤਾਂ ਆਪਣਾ ਲਗਭਗ ਮਸਾਲਾ ਤਿਆਰ ਹੋ ਚੁੱਕਿਆ ਜੀ। ਲਓ ਜੀ, ਹੁਣ ਤਾਂ ਤਿਆਰ ਹੀ ਹੈ ਜੀ, ਅੱਗੇ ਨਾਲੋਂ ਗਲ ਗਏ ਜੀ ਆਪਣੇ ਗੰਢੇ। ਤੇ ਇਸ ਕਰਕੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਮੈਕਰੋਨੀ। ਉਹ ਆਪਾਂ ਪਾਣੀ ਦੇ ਅਲੱਗ ਕਰਕੇ ਛਾਣਨੀ ਦੇ ਵਿੱਚ ਪਾ ਲਈ ਸੀ ਜੀ ਵੀ ਉਬਾਲ ਤੋਂ ਬਾਅਦ, ਤਾਂ ਕਿ ਜਿਹੜਾ ਉਹਦੇ ਵਿੱਚ ਵੀ ਵਾਧੂ ਜਿਹਾ ਪਾਣੀ ਹੁੰਦਾ ਜੀ ਉਹ ਨਿਕਲ ਜਾਂਦਾ, ਫਿਰ ਜ਼ਿਆਦਾ ਘੁਲਦੀ ਨਹੀਂ ਜੀ। ਇਸ ਕਰਕੇ ਇਹਨੂੰ ਛਾਣਨੀ ਦੇ ਵਿੱਚ ਪਾ ਲਈਏ ਤਾਂ ਕਿ ਚੰਗੀ ਤਰ੍ਹਾਂ ਪਾਣੀ ਨਿਚੜ ਜੇ ਜੀ। ਤੇ ਬਾਕੀ ਆਪਾਂ ਹਲਕਾ ਹਲਕਾ ਇਹਨੂੰ ਹਿਲਾਉਂਦੇ ਜਾਵਾਂਗੇ ਜੀ। ਥੋੜ੍ਹਾ ਜਿਹਾ ਜ਼ਿਆਦਾ ਹੀ ਹੈ ਮੈਕਰੋਨੀ, ਕੜਾਹੀ ਆਪਣੀ ਛੋਟੀ ਹੈ ਜੀ ਥੋੜ੍ਹੀ ਜਿਹੀ, ਇਸ ਕਰਕੇ ਆਪਾਂ ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ ਜੀ। ਬਸ ਹੁਣ ਆਪਾਂ ਇਹਨੂੰ 5-4 ਮਿੰਟ ਹੀ ਆਪਾਂ ਹਿਲਾਉਣਾ ਜੀ, ਤਾਂ ਕਿ ਚੰਗੀ ਤਰ੍ਹਾਂ ਮਸਾਲੇ ਇਹਦੇ ਵਿੱਚ ਮਿਕਸ ਹੋ ਜਾਣ ਜੀ। ਤੇ ਬਾਕੀ ਇਹਦੇ ਵਿੱਚ ਆਪਾਂ ਮੈਗੀ ਦਾ ਮਸਾਲਾ ਵੀ ਪਾ ਸਕਦੇ ਹਾਂ ਐਂਡ 'ਤੇ ਜਾ ਕੇ, ਤਾਂ ਕਿ ਉਹਦੇ ਨਾਲ ਵੀ ਸਵਾਦ ਬਹੁਤ ਵਧੀਆ ਆਉਂਦਾ। ਸੌਸ ਵੀ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ 1-2 ਚਮਚ ਆਪਣੇ ਸਵਾਦ ਅਨੁਸਾਰ। ਫਿਰ ਉਹ ਪਾ ਕੇ ਜੀ ਚੰਗੀ ਤਰ੍ਹਾਂ ਇਹਨੂੰ ਮਿਕਸ ਕੀਤਾ ਜਾਵੇ ਤੇ ਫਿਰ ਬਹੁਤ ਵਧੀਆ ਬਣਦੀ ਹੈ ਜੀ। ਹੁਣ ਆਪਾਂ ਇਹਨੂੰ ਢੱਕ ਦਿਆਂਗੇ 1-2 ਮਿੰਟ ਲਈ ਤੇ ਫਿਰ ਇਹ ਬਣ ਕੇ ਤਿਆਰ ਹੋ ਜੂਗੀ ਜਲਦੀ ਜਲਦੀ। ਢਕੀ ਹੋਈ ਚੀਜ਼ ਜਲਦੀ ਬਣਦੀ ਹੈ ਜੀ, ਨਾ ਆਪਣਾ ਗੈਸ ਬਹੁਤ ਘੱਟ ਮੱਚਦਾ ਜੀ। ਇਸ ਕਰਕੇ ਕੋਈ ਵੀ ਚੀਜ਼ ਤੁਸੀਂ ਬਣਾਓ ਜੀ, ਅੱਗੇ ਤੋਂ ਗੈਸ ਨੂੰ ਢੱਕ ਕੇ ਬਣਾਓ ਜੀ, ਕਿਉਂਕਿ ਢਕੀ ਹੋਈ ਚੀਜ਼ ਜਲਦੀ ਨਰਮ ਹੁੰਦੀ ਹੈ ਜੀ, ਗੈਸ ਦੀ ਬਚਤ ਬਹੁਤ ਹੁੰਦੀ ਹੈ ਜੀ, ਘੱਟ ਗੈਸ ਲੱਗਦਾ। ਕਿਉਂਕਿ ਆਪਾਂ ਨੂੰ ਘਰ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੀ, ਹੈ ਨਾ।
ਮਜਬੂਰੀਆਂ ਦੇ ਵਿੱਚ ਸਰਫੇ ਵੀ ਕਰਨੇ ਪੈਂਦੇ ਆ ਜੀ। ਵੀਡੀਓ ਜ਼ਰੂਰ ਦੱਸਿਓ ਕਿਵੇਂ ਲੱਗੀ ਜੀ। ਧੰਨਵਾਦ ਜੀ।